ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦੇ ਵੱਖ-ਵੱਖ ਦਾਅਵੇ ਕੀਤੇ ਜਾ ਰਹੇ ਹਨ, ਪਰ ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਦੇਖਣ ਨੂੰ ਮਿਲ ਰਹੇ ਨੇ, ਜਿਸ ਨਾਲ ਸ਼ਹਿਰ ਦੀ ਦਿੱਖ ਖਰਾਬ ਹੋ ਰਹੀ ਹੈ। ਪਰ ਅੰਮ੍ਰਿਤਸਰ ਨਗਰ ਨਿਗਮ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਨਗਰ ਨਿਗਮ ਕਮਿਸ਼ਨਰ ਖੁਦ ਆਪ ਵੀ ਸਫਾਈ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਨੇ। ਇਸ ਦੇ ਤਹਿਤ ਹੀ Fastway ਦੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਆਖਿਆ ਕਿ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਸੜਕਾਂ ਦੇ ਉੱਪਰ ਕੂੜਾ ਨਾ ਸੁੱਟਣ ਅਤੇ ਨਗਰ ਨਿਗਮ ਦੀ ਸਫਾਈ ਮੁਹਿੰਮ ਵਿੱਚ ਨਗਰ ਨਿਗਮ ਦਾ ਸਾਥ ਦੇਣ।
ਸਭ ਨੂੰ ਹੀ ਪਤਾ ਕਿ ਪਿੱਛੇ 2.5-3 ਸਾਲ ਕਾਰਪੋਰੇਸ਼ਨ ਰਹੀ ਨਹੀਂ ਆ, ਤੇ ਜਦੋਂ ਕੋਈ ਇਲਾਕੇ ਦਾ ਕੋਈ ਮੋਤਬਰ ਨਹੀਂ ਸੀਗਾ ਤੇ ਸਾਰੇ ਹੀ ਕੰਮ ਅਫਸਰ ਸਾਹਿਬਾਨਾਂ ਦੇ ਹੱਥ ਵਿੱਚ ਸੀ। ਤੇ ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਹਿਣ 'ਚ ਕਿ ਉਸ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਪ੍ਰਬੰਧਾਂ ਦੇ ਵਿੱਚ ਉਹਨਾਂ ਨੂੰ ਸੀਰੀਅਸਲੀ ਨਹੀਂ ਲਿਆ ਗਿਆ ਤੇ ਕੰਮ ਸਹੀ ਤਰੀਕੇ ਨਾਲ ਨਹੀਂ ਹੋਏ। ਪਰ ਜਦੋਂ ਤੋਂ ਹਾਊਸ ਦੀ ਫਾਰਮੇਸ਼ਨ ਹੋਈ ਆ, ਸਾਰੇ ਕਾਉਂਸਲਰ ਸਾਹਿਬਾਨ ਆਪਣੇ ਏਰੀਆਜ਼ ਦੇ ਵਿੱਚ ਪਹੁੰਚੇ ਨੇ ਤੇ ਉਹ ਪਹਿਲੇ ਦਿਨ ਤੋਂ ਹੀ ਇਹ ਸਾਰੇ ਮੁੱਦੇ ਕਾਰਪੋਰੇਸ਼ਨ 'ਚ ਲਿਆ ਰਹੇ ਆ ਤੇ ਸਾਰੇ ਹੀ ਬਹੁਤ ਜ਼ਿੰਮੇਵਾਰੀ ਦੇ ਨਾਲ ਆਪਣੀ ਸੇਵਾ ਨਿਭਾ ਰਹੇ ਆ। ਤੇ ਉਸ ਤੋਂ ਬਾਅਦ ਨਗਰ ਨਿਗਮ ਦੇ ਅਫਸਰ ਮਿਲ ਕੇ ਕਾਉਂਸਲਰ ਸਾਹਿਬਾਨ ਦੇ ਨਾਲ ਸਾਰੇ ਹੀ ਆਪਣੇ ਗਰਾਊਂਡ ਲੈਵਲ ਤੇ ਕੰਮ ਕਰਦੇ ਪਏ ਆ। ਕੂੜੇ ਨੂੰ ਲੈ ਕੇ ਸਮੱਸਿਆ ਸੀਗੀ, ਸੀਵਰੇਜ ਬਲੋਕੇਜ ਨੂੰ ਲੈ ਕੇ ਸਮੱਸਿਆ ਸੀਗੀ, ਉਹ ਸਾਰਿਆਂ ਦੇ ਹੱਲ ਬਹੁਤ ਜਲਦੀ ਕੀਤੇ ਜਾ ਰਹੇ ਆ। ਇੱਕ ਜਿਹੜਾ ਮੇਜਰ ਸੈਟਬੈਕ ਸਾਨੂੰ ਲੱਗਾ, ਉਹ ਅਵਰਡਾ ਕੰਪਨੀ ਦਾ ਨਾਲ ਜਿਹੜਾ ਕੰਟਰੈਕਟ ਬ੍ਰੇਕ ਹੋਇਆ ਉਹਦਾ ਲੱਗਾ। ਇਹਦੇ ਕਰਕੇ ਜਿਹੜੀ ਕੂੜੇ ਦੀ ਸਮੱਸਿਆ ਬਹੁਤ ਵੱਧ ਗਈ। ਸਾਨੂੰ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਦਿਖਣੇ ਸ਼ੁਰੂ ਹੋ ਗਏ ਕਿਉਂਕਿ ਡੋਰ ਟੂ ਡੋਰ ਲਿਫਟਿੰਗ ਬੰਦ ਹੋ ਗਈ। ਇਹਦੇ ਤੇ ਵੀ ਬਿਲਕੁਲ ਮੀਟਿੰਗਸ ਹੋ ਰਹੀਆਂ ਤੇ ਟਰੋਲੀਜ਼ ਦਾ ਅਰੇਂਜਮੈਂਟ ਕਰਕੇ ਕੁਝ ਕਾਰਪੋਰੇਸ਼ਨ ਵੱਲੋਂ, ਕੁਝ ਪ੍ਰਾਈਵੇਟ ਲਗਾ ਕੇ ਇਹਦੀ ਲਿਫਟਿੰਗ ਦਿਨ ਰਾਤ ਨਿਰੰਤਰ ਜਾਰੀ ਆ। ਤੇ ਮੈਨੂੰ ਪਤਾ ਕਿ ਅਸੀਂ 10-15 ਦਿਨ ਦੇ ਵਿੱਚ, ਵੱਧ ਤੋਂ ਵੱਧ ਤੁਸੀਂ ਇੱਕ ਮਹੀਨਾ ਲਾ ਲਓ ਤੁਸੀਂ, ਅਸੀਂ ਇਹ ਸਮੱਸਿਆ ਨੂੰ ਬਿਲਕੁਲ ਖਤਮ ਕਰ ਦੇਣਾ।
ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਨਗਰ ਨਿਗਮ ਵੱਲੋਂ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਵੀ ਵੱਖ-ਵੱਖ ਸ਼ਹਿਰ ਦੇ ਥਾਵਾਂ ਤੇ ਜਾ ਕੇ ਸਫਾਈ ਪ੍ਰਬੰਧਾਂ ਦਾ ਜਾਇਜ਼ਾ ਲੈ ਰਿਹਾ। ਇਸੇ ਤਹਿਤ ਹੀ Fastway ਦੀ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧ ਕੀਤੇ ਜਾ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਸ਼ਹਿਰ ਨੂੰ ਸਾਫ਼ ਸੁਥਰਾ ਕੀਤਾ ਜਾਵੇਗਾ। ਨਾਲ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਕਿ ਜਿਹੜੇ ਨਗਰ ਨਿਗਮ ਵੱਲੋਂ ਸਫਾਈ ਪ੍ਰਬੰਧ ਕੀਤੇ ਜਾ ਰਹੇ, ਉਸ ਵਿੱਚ ਲੋਕ ਵੀ ਸਹਿਯੋਗ ਕਰਨ ਅਤੇ ਸੜਕਾਂ ਦੇ ਉੱਪਰ ਕੂੜਾ ਨਾ ਸੁੱਟਣ। ਅੰਮ੍ਰਿਤਸਰ Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।